ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੂਰੀ ਪੰਜ ਰਿਫਿਊਜ਼ਲ ਤੋਂ ਬਾਅਦ ਪ੍ਰਭਜੋਤ ਕੌਰ ਨੇ ਹਾਸਲ ਕੀਤਾ ਕੈਨੇਡਾ ਦਾ study visa। Team True Talk ਦੀ ਸਾਰੀ ਮਿਹਨਤ ਤੇ ਇਹਨਾਂ ਦੇ ਹੌਸਲੇ ਦਾ ਇੱਕ ਕੰਬੋ ਬਣਿਆ, ਜਿਸ ਤੇ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਹੋਈ, ਜਿਸ ਦਾ ਰਿਜ਼ਲਟ ਅੱਜ ਤੁਹਾਡੇ ਸਾਹਮਣੇ ਆ। ਪ੍ਰਭਜੋਤ ਕੌਰ ਨੇ ਪੂਰੀਆਂ ਪੰਜ ਰਿਫਿਊਜ਼ਲਾਂ ਤੋਂ ਬਾਅਦ ਆਪਣਾ ਕੈਨੇਡਾ ਦਾ ਸਟੱਡੀ ਵੀਜ਼ਾ ਹਾਸਲ ਕੀਤਾ। ਹਾਂਜੀ ਪ੍ਰਭਜੋਤ, ਤੁਸੀਂ ਕੀ ਕਹੋਗੇ ਸਾਡੀ ਟੀਮ ਬਾਰੇ?
ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਮੇਰਾ ਕੈਨੇਡਾ ਦਾ ਸਟੱਡੀ ਵੀਜ਼ਾ ਆਇਆ ਆਫਟਰ 5 refusals। ਹੁਣ ਮੈਨੂੰ ਬਿਲਕੁਲ ਵੀ ਆਸ ਨਹੀਂ ਸੀਗੀ ਕਿ ਮੇਰਾ ਵੀਜ਼ਾ ਆਊਗਾ, ਬਟ ਟਰੂ ਟਾਕ ਦੀ ਇੱਕ ਮਿਹਨਤ ਦੇ ਨਾਲ ਮੈਂ ਅੱਜ ਆਪਣਾ ਕੈਨੇਡਾ ਦਾ ਸਟੱਡੀ ਵੀਜ਼ਾ ਹਾਸਲ ਕੀਤਾ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਇਸ ਤੋਂ ਪਹਿਲਾਂ ਮੈਂ 5 ਕੰਸਲਟੈਂਟਸ ਨਾਲ ਡੀਲ ਕੀਤਾ ਸੀ, ਬਟ ਇੰਨੀ ਵਧੀਆ ਡੀਲਿੰਗ ਮੈਨੂੰ ਕਿਤੋਂ ਨਹੀਂ ਮਿਲੀ ਜਿੰਨੀ ਵਧੀਆ ਟਰੂ ਟਾਕ ਕੰਪਨੀ ਤੋਂ ਮਿਲੀ, ਤੇ ਮੈਂ ਸਾਰਿਆਂ ਨੂੰ ਸੁਜੈਸਟ ਕਰੂੰਗੀ ਕਿ ਇੱਥੇ ਜ਼ਰੂਰ ਵਿਜ਼ਿਟ ਕਰੋ ਤੇ ਆਪਣਾ ਕੈਨੇਡਾ ਦਾ ਵੀਜ਼ਾ ਹਾਸਲ ਕਰੋ।
ਇਹ ਤੁਹਾਡੀਆਂ ਰਿਫਿਊਜ਼ਲ ਨੇ, ਇਹਨਾਂ ਨੂੰ ਤੁਸੀਂ ਹੁਣ ਪਾੜ ਸਕਦੇ ਹੋ। ਇਹ ਇਹਨਾਂ ਦਾ ਵੀਜ਼ਾ ਜੀ, ਜੋ ਕਿ ਬਹੁਤ ਮਿਹਨਤ ਨਾਲ ਹਾਸਿਲ ਹੋਇਆ ਤੇ ਇਹਨਾਂ ਦੇ ਵੀ ਹੌਸਲੇ ਦੀ ਦਾਤ ਦੇਣੀ ਪਊਗੀ, ਕਿਉਂਕਿ ਪੂਰੇ ਇਹਨਾਂ ਦੇ ਪੇਕੇ ਤੇ ਸਹੁਰੇ ਪਰਿਵਾਰ ਦੀ ਮਿਹਨਤ ਸੀ ਪਿੱਛੇ, ਕਿਉਂਕਿ ਨਹੀਂ ਤਾਂ ਇਨਸਾਨ ਇੱਕ ਵਾਰ ਰਿਫਿਊਜ਼ਲ ਲੈ ਕੇ ਅੱਕ ਜਾਂਦਾ। ਇਹਨਾਂ ਦੀਆਂ ਪੂਰੀਆਂ ਪੰਜ ਰਿਫਿਊਜ਼ਲਾਂ ਸੀ, ਬਟ ਫਿਰ ਵੀ ਇਹਨਾਂ ਦਾ ਸਾਰਾ ਪਰਿਵਾਰ ਇਹਨਾਂ ਦੇ ਨਾਲ ਖੜਾ ਸੀ, ਹੌਸਲਾ ਸੀ ਤੇ ਉੱਪਰੋਂ ਉਸ ਅਕਾਲ ਪੁਰਖ ਦੀ ਮਿਹਰ ਹੋਈ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਜੀ। ਜੇਕਰ ਤੁਹਾਡੀਆਂ ਵੀ 5 ਜਾਂ 10 ਰਿਫਿਊਜ਼ਲਾਂ ਨੇ, ਸਟੱਡੀ ਦੇ ਵਿੱਚ ਬਹੁਤ ਜ਼ਿਆਦਾ ਗੈਪ ਪੈ ਚੁੱਕੇ ਆ, ਤੁਸੀਂ ਵੀ ਆਪਣਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਇੰਗਲੈਂਡ ਜਾਣ ਦਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਵੀ ਹੇਠ ਲਿਖੇ ਨੰਬਰਾਂ ਤੇ ਕੰਟੈਕਟ ਕਰਕੇ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ ਜਾਂ ਸਾਡੇ ਆਫਿਸ ਆ ਕੇ ਕੰਟੈਕਟ ਕਰ ਸਕਦੇ ਹੋ। ਨੇੜੇ bus stand, opposite Jain Petrol Pump, True Talk Immigration, Payal। Thank you.